ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ amritsar ਦੀ CIA staff 2 ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ।
ਕੀ ਮਾਮਲਾ ਜਿਹੜਾ ਦੋਸ਼ੀ ਫੜਿਆ ਜੀ?
ਇਹ ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ASI Jaspal Singh ਦੇ ਨਾਲ ਆਪਣੇ ਰਾਮਤੀਰਥ ਰੋਡ 'ਤੇ ਰਸਤੇ 'ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ, ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ 110 ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਹਦੇ 'ਤੇ ਪਹਿਲੇ ਵੀ 3 ਮੁਕੱਦਮੇ ਆ, ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਦਾ 4 ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ ਹੈ।
ਸਰ, ਕਿੱਥੇ ਨਾਕਾ ਲਗਾਇਆ ਸੀ?
ਇਹ ਰਾਮ ਤੀਰਥ ਰੋਡ 'ਤੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਦੇ ਉੱਪਰ ਜੀ?
ਇਹਦੇ 'ਤੇ ਪਹਿਲੇ 2-3 ਮੁਕੱਦਮੇ ਦਰਜ ਆ।
ਜੀ।
ਹਾਂ, ਇੱਕ 40 ਗ੍ਰਾਮ ਦਾ, ਬਾਕੀ ਦੋ ਪਹਿਲੇ 14 'ਚ ਹੈ, ਉਹ 'ਚ ਬਰੀ ਹੈ, ਇੱਕ ਮੁਕੱਦਮਾ ਇਹਦਾ ਚੱਲ ਰਿਹਾ।
ਜੀ।
ਠੀਕ ਹੈ।